ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਕਹਾਣੀ ਵਿੱਚ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਪਸੰਦ ਆਵੇ ਤਾਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਨਹੀਂ ਵੀਰ, ਤੂੰ ਨਹੀਂ ਆਉਣਾ, ਮੈਂ ਕਿਹਾ ਨਾ। ਪਰ ਕਿਉਂ ਪ੍ਰੀਤ, ਤੂੰ ਹਸਪਤਾਲ ਵਿੱਚ ਐਡਮਿਟ ਆ ਤੇ ਮੈਂ ਨਾ ਆਵਾਂ? ਤੇਰੇ ਪੇਕਿਆਂ ਤੋਂ ਕੋਈ ਨਾ ਆਇਆ ਤਾਂ ਤੇਰੇ ਸਹੁਰੇ ਕੀ ਕਹਿਣਗੇ? ਵੀਰ, ਤੂੰ ਨਹੀਂ ਸਮਝ ਰਿਹਾ, ਇਹ ਮੇਰੇ ਸਹੁਰਿਆਂ ਦੀ ਹੀ ਚਾਲ ਆ। ਉਹਨਾਂ ਨੇ ਜਾਣ ਬੁੱਝ ਕੇ ਤੁਹਾਨੂੰ ਫੋਨ ਕੀਤਾ ਆ ਤਾਂ ਕਿ ਤੁਸੀਂ ਆਓ। ਤੇ ਇਹਦੇ ਬਾਅਦ ਪ੍ਰੀਤ ਨੇ ਜੋ ਵਿਜੇ ਨੂੰ ਦੱਸਿਆ, ਉਹਨੂੰ ਸੁਣ ਕੇ ਕੁਝ ਸੋਚਦੇ ਹੋਏ ਵਿਜੇ ਨੇ ਕਿਹਾ, ਪ੍ਰੀਤ ਤੂੰ ਚਿੰਤਾ ਨਾ ਕਰ, ਮੈਂ ਵੀ ਤੇਰਾ ਹੀ ਭਰਾ ਆ, ਤੂੰ ਜੋ ਚਾਹੁੰਦੀ ਆ ਉਹ ਹੋਊਗਾ, ਤੂੰ ਚਿੰਤਾ ਨਾ ਕਰ, ਤੇਰੀ ਸੱਸ ਦੀ ਕੋਈ ਵੀ ਚਾਲ ਕਾਮਯਾਬ ਨਹੀਂ ਹੋਵੇਗੀ। ਤੂੰ ਆਪਣੇ ਭਰਾ ਤੇ ਵਿਸ਼ਵਾਸ ਰੱਖ ਤੇ ਆਪਣੇ ਉੱਤੇ ਧਿਆਨ ਦੇ, ਮੈਂ ਹੁਣੇ ਆਉਣਾ ਆ। ਕਹਿੰਦੇ ਹੋਏ ਵਿਜੇ ਨੇ ਫੋਨ ਰੱਖ ਦਿੱਤਾ ਤੇ ਨਿਕਲ ਪਿਆ ਹਸਪਤਾਲ ਵੱਲ। ਅਸਲ ਵਿੱਚ ਪ੍ਰੀਤ ਪ੍ਰੈਗਨੈਂਟ ਸੀ ਤੇ ਅੱਜ ਉਹਦੇ ਆਪਰੇਸ਼ਨ ਦੀ ਤਰੀਕ ਸੀ। ਨਾਲ ਹੀ ਨਾਲ ਉਹਦੀ ਨਨਾਣ ਕੋਮਲ ਦੇ ਆਪਰੇਸ਼ਨ ਦੀ ਤਰੀਕ ਵੀ ਸੰਯੋਗ ਨਾਲ ਉਹਦੇ ਨਾਲ ਹੀ ਨਿਕਲ ਆਈ। ਦੋਵੇਂ ਹੀ ਨਨਾਣ ਭਾਬੀ ਦੇ ਬੱਚਾ ਹੋਣ ਵਾਲਾ ਸੀ। ਸ਼ੁਰੂ ਸ਼ੁਰੂ ਵਿੱਚ ਤਾਂ ਸਭ ਤੋਂ ਪਹਿਲਾਂ ਪ੍ਰੀਤ ਨੇ ਹੀ ਮਾਂ ਬਣਨ ਦੀ ਖਬਰ ਦਿੱਤੀ ਸੀ, ਜਿਹਨੂੰ ਸੁਣ ਕੇ ਪ੍ਰੀਤ ਦੀ ਸੱਸ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਪਰ ਪ੍ਰੀਤ ਦੀ ਸੱਸ ਇੱਕ ਨੰਬਰ ਦੀ ਕੰਜੂਸ ਔਰਤ ਸੀ। ਦਾਦੀ ਬਣਨ ਦੀ ਖੁਸ਼ੀ ਤਾਂ ਉਹਨੂੰ ਹੋਈ, ਪਰ ਨਾਲ ਹੀ ਖਰਚੇ ਦੀ ਵੀ ਚਿੰਤਾ ਹੋਣ ਲੱਗੀ, ਜਿਹਦੇ ਚੱਲਦੇ ਉਹਨੇ ਮਨ ਹੀ ਮਨ ਪ੍ਰੀਤ ਨੂੰ ਪੇਕੇ ਭੇਜਣ ਦੀ ਤਿਆਰੀ ਵੀ ਕਰ ਲਈ। ਸੋਚਿਆ ਸੀ ਕਿ ਇਹੋ ਜਿਹੀ ਹਾਲਤ ਵਿੱਚ ਦੇਖਭਾਲ ਕਰਨਾ ਤੇ ਫਿਰ ਹਸਪਤਾਲ ਲੈ ਕੇ ਜਾਣਾ, ਟੈਸਟ ਕਰਵਾਉਣੇ, ਬਹੂ ਦਾ ਧਿਆਨ ਰੱਖਣਾ, ਹਸਪਤਾਲ ਦੇ ਖਰਚੇ, ਇਹਦੇ ਤੋਂ ਤਾਂ ਚੰਗਾ ਆ ਬਹੂ ਪੇਕੇ ਹੀ ਚਲੀ ਜਾਵੇ, ਮੇਰੀ ਵੀ ਜਾਨ ਛੁੱਟੂਗੀ। ਖੁਦ ਹੀ ਸੋਚ ਲਿਆ ਤੇ ਆਪ ਹੀ ਮਨ ਹੀ ਮਨ ਫੈਸਲਾ ਵੀ ਲੈ ਲਿਆ ਸੀ ਕਿ ਇਹ ਇੱਕ ਮਹੀਨੇ ਬਾਅਦ ਬਹੂ ਨੂੰ ਪੇਕੇ ਭੇਜ ਦਊਂਗੀ। ਪਰ ਅਚਾਨਕ ਹੀ ਇੱਕ ਹਫ਼ਤੇ ਬਾਅਦ ਉਹਦੀ ਕੁੜੀ ਕੋਮਲ ਦਾ ਫੋਨ ਆਇਆ। ਕੋਮਲ ਨੇ ਕਿਹਾ, ਮਾਂ ਖੁਸ਼ਖਬਰੀ ਆ, ਤੁਸੀਂ ਨਾਨੀ ਬਣਨ ਵਾਲੇ ਹੋ। ਗੱਲ ਕਰਨ ਤੇ ਪਤਾ ਲੱਗਾ ਕਿ ਕੋਮਲ ਤੇ ਪ੍ਰੀਤ ਦੋਵਾਂ ਦਾ ਇੱਕ ਹੀ ਮਹੀਨਾ ਚੱਲ ਰਿਹਾ ਆ। ਕੁੜੀ ਦੇ ਮਾਂ ਬਣਨ ਦੀ ਖਬਰ ਨਾਲ ਪ੍ਰੀਤ ਦੀ ਸੱਸ ਖੁਸ਼ੀ ਨਾਲ ਬੋਲੀ, ਤੂੰ ਤਾਂ ਇਹ ਖਬਰ ਸੁਣਾ ਕੇ ਤਾਂ ਮੇਰੀ ਉਮਰ ਵਧਾ ਦਿੱਤੀ ਆ, ਇਹ ਤਾਂ ਸੋਨੇ ਤੇ ਸੁਹਾਗਾ ਹੋ ਗਿਆ ਆ। ਬਹੂ ਵੀ ਮਾਂ ਬਣਨ ਵਾਲੀ ਆ ਤੇ ਤੂੰ ਵੀ ਮਾਂ ਬਣਨ ਵਾਲੀ ਆ। ਮੈਂ ਨਾਨੀ ਤੇ ਦਾਦੀ ਦੋਵੇਂ ਇਕੱਠੇ ਬਣ ਜਾਊਂਗੀ, ਮੇਰੇ ਤੋਂ ਜ਼ਿਆਦਾ ਕਿਸਮਤ ਵਾਲਾ ਹੋਰ ਕੌਣ ਹੋਊਗਾ? ਪੁੱਤ ਤੂੰ ਆਪਣਾ ਧਿਆਨ ਰੱਖੀਂ, ਮੈਂ ਤਾਂ ਬਹੂ ਨੂੰ ਪੇਕੇ ਭੇਜਣ ਦੀ ਸੋਚ ਰਹੀ ਹਾਂ।
ਕਹਿੰਦੇ ਹੋਏ ਅਚਾਨਕ ਪਤਾ ਨਹੀਂ ਮਾਂ ਦੇ ਦਿਮਾਗ ਵਿੱਚ ਕੀ ਆਇਆ ਕਿ ਉਹਨੇ ਕੋਮਲ ਨੂੰ ਕਿਹਾ ਕਿ ਪੁੱਤ, ਇੱਕ ਕੰਮ ਕਰ, ਤੂੰ ਵੀ ਇੱਥੇ ਹੀ ਆ ਜਾ ਤੇ ਮੈਂ ਬਹੂ ਨੂੰ ਪੇਕੇ ਵੀ ਨਹੀਂ ਭੇਜੂੰਗੀ। ਤੁਸੀਂ ਦੋਵੇਂ ਇਕੱਠੀਆਂ ਰਿਹੋ, ਇੱਕ ਹੀ ਡਾਕਟਰ ਨੂੰ ਵਿਖਾ ਲਵਾਂਗੇ ਤੇ ਇੱਕ ਹੀ ਜਗ੍ਹਾ ਇਲਾਜ ਹੋ ਜਾਊਗਾ। ਮਾਂ ਦੀ ਗੱਲ ਸੁਣ ਕੇ ਕੋਮਲ ਨੇ ਕਿਹਾ, ਪਰ ਮਾਂ, ਤੁਹਾਨੂੰ ਡਬਲ ਖਰਚਾ ਪੈ ਜਾਊਗਾ, ਤੁਸੀਂ ਇਹ ਵੀ ਤਾਂ ਸੋਚੋ। ਕੁੜੀ ਦੀ ਗੱਲ ਸੁਣ ਕੇ ਮੁਸਕਰਾਉਂਦੇ ਹੋਏ ਮਾਂ ਨੇ ਕਿਹਾ, ਲੈ ਪੁੱਤ, ਕੁਝ ਨਹੀਂ ਹੋਊਗਾ, ਮੇਰਾ ਤਾਂ ਇੱਕ ਰੁਪਈਆ ਖਰਚ ਨਹੀਂ ਹੋਣਾ। ਤੂੰ ਆਪਣੀ ਮਾਂ ਨੂੰ ਜਾਣਦੀ ਨਹੀਂ ਆ, ਕਿਉਂ ਫਾਲਤੂ 'ਚ ਮੇਰੇ ਜਵਾਈ ਦੇ ਪੈਸੇ ਬਰਬਾਦ ਕਰਨੇ ਆ? ਪੈਸੇ ਬਚਣਗੇ ਤਾਂ ਉਹ ਤੁਹਾਡੇ ਹੀ ਕੰਮ ਆਉਣਗੇ। ਤੂੰ ਬਸ ਚੁੱਪਚਾਪ ਇੱਥੇ ਆ ਜਾ। ਬਸ ਫਿਰ ਕੀ ਸੀ, ਮਾਂ ਦੀ ਗੱਲ ਸੁਣ ਕੇ ਅਗਲੇ ਦਿਨ ਹੀ ਕੋਮਲ ਵੀ ਆ ਗਈ। ਕੋਮਲ ਦੀ ਖਬਰ ਸੁਣ ਕੇ ਪ੍ਰੀਤ ਵੀ ਬਹੁਤ ਖੁਸ਼ ਹੋਈ ਤੇ ਉਹਨੇ ਖੁਸ਼ੀ-ਖੁਸ਼ੀ ਕੋਮਲ ਨੂੰ ਕਿਹਾ, ਦੀਦੀ, ਇਹ ਤਾਂ ਵਧੀਆ ਗੱਲ ਆ, ਹੁਣ ਆਪਾਂ ਦੋਵੇਂ ਇਕੱਠੀਆਂ ਡਾਕਟਰ ਕੋਲ ਜਾਵਾਂਗੀਆਂ ਤੇ ਇਕੱਠੀਆਂ ਦਿਖਾਵਾਂਗੀਆਂ ਤੇ ਇੱਕ ਹੀ ਹਸਪਤਾਲ 'ਚ ਸਾਡੇ ਬੱਚੇ ਵੀ ਹੋਣਗੇ। ਕੋਮਲ ਵੀ ਖੁਸ਼ ਸੀ, ਪ੍ਰੀਤ ਵੀ ਖੁਸ਼ ਸੀ, ਪਰ ਮਾਂ ਦੇ ਮਨ ਵਿੱਚ ਕੁਝ ਹੋਰ ਹੀ ਚੱਲ ਰਿਹਾ ਸੀ। ਕੁੜੀ ਨੂੰ ਤਾਂ ਪੇਕੇ ਹੀ ਬੁਲਾ ਲਿਆ, ਪਰ ਹੁਣ ਅੱਗੇ ਕੀ ਪਲੈਨਿੰਗ ਉਹ ਹਜੇ ਬਾਕੀ ਸੀ। ਕੁਝ ਸੋਚਦੇ ਹੋਏ ਉਹਨੇ ਪ੍ਰੀਤ ਦੀ ਮਾਂ ਨੂੰ ਫੋਨ ਕੀਤਾ ਤੇ ਬੋਲੀ, ਭੈਣ ਜੀ, ਮੇਰੀ ਕੁੜੀ ਵੀ ਮਾਂ ਬਣਨ ਵਾਲੀ ਆ, ਇਸੇ ਲਈ ਮੈਂ ਉਹਨੂੰ ਆਪਣੇ ਕੋਲ ਹੀ ਬੁਲਾ ਲਿਆ ਆ। ਮੈਂ ਸੋਚਿਆ ਸੀ ਕਿ ਪ੍ਰੀਤ ਨੂੰ ਵੀ ਤੁਹਾਡੇ ਕੋਲ ਭੇਜ ਦਵਾਂ। ਇਸ ਹਾਲਤ 'ਚ ਮਾਂ ਜਿਹੋ ਜਿਹਾ ਖਿਆਲ ਰੱਖਦੀ ਆ, ਉਹੋ ਜਿਹਾ ਸੱਸ ਤਾਂ ਨਹੀਂ ਰੱਖ ਸਕਦੀ। ਪਰ ਹੁਣ ਜਦੋਂ ਦੋਵੇਂ ਹੀ ਨਨਾਣ ਭਾਬੀ ਇੱਕ ਹੀ ਜਗ੍ਹਾ ਇਕੱਠੀਆਂ ਹੋ ਗਈਆਂ ਆ, ਇੱਕ ਹੀ ਹਾਲਤ ਵਿੱਚ, ਤਾਂ ਫਿਰ ਕੀ ਦੋਵਾਂ ਨੂੰ ਵੱਖ ਕਰਨਾ? ਇਸੇ ਲਈ ਮੈਂ ਸੋਚਿਆ ਤੁਹਾਨੂੰ ਦੱਸ ਦਵਾਂ ਕਿ ਤੁਸੀਂ ਦੁਖੀ ਨਾ ਹੋਇਓ। ਤੁਸੀਂ ਆਪਣੀ ਧੀ ਨੂੰ ਪੁੱਛਦੇ ਰਿਹੋ, ਉਹਨੂੰ ਜੇ ਕੁਝ ਖਾਣ ਪੀਣ ਦਾ ਦਿਲ ਕਰੇ ਜਾਂ ਤੁਹਾਡਾ ਆਪਣੀ ਧੀ ਨੂੰ ਕੁਝ ਖਵਾਉਣ ਦਾ ਦਿਲ ਕਰੇ ਤਾਂ ਤੁਸੀਂ ਵਿਜੇ ਦੇ ਹੱਥ ਭੇਜ ਦਿਆ ਕਰਿਓ। ਭਾਈ, ਮਾਂ ਦੀ ਗੱਲ ਤਾਂ ਵੱਖ ਹੁੰਦੀ ਆ। ਤੇ ਹਾਂ ਭੈਣ ਜੀ, ਇੱਕ ਗੱਲ ਹੋਰ ਕਹਿਣੀ ਸੀ ਤੁਹਾਨੂੰ। ਤੁਹਾਨੂੰ ਤਾਂ ਪਤਾ ਹੀ ਆ ਕਿ ਪ੍ਰੀਤ ਦਾ ਸਹੁਰਾ ਤਾਂ ਹੈ ਨਹੀਂ ਤੇ ਮੇਰਾ ਪੁੱਤ, ਉਹਦੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਉਹ ਪ੍ਰੀਤ ਨੂੰ ਡਾਕਟਰ ਨੂੰ ਵਿਖਾ ਸਕੇ। ਇਸ ਲਈ ਮੈਂ ਸੋਚਿਆ ਕਿ ਕਿਉਂ ਨਾ ਤੁਸੀਂ ਹਰ ਮਹੀਨੇ ਵਿਜੇ ਨੂੰ ਭੇਜ ਦਿਆ ਕਰੋ ਤਾਂ ਕਿ ਉਹ ਪ੍ਰੀਤ ਨੂੰ ਡਾਕਟਰ ਨੂੰ ਵਿਖਾ ਲਿਆਵੇ। ਪ੍ਰੀਤ ਦੀ ਸੱਸ ਦੀ ਗੱਲ ਸੁਣ ਕੇ ਪ੍ਰੀਤ ਦੀ ਮਾਂ ਨੂੰ ਥੋੜ੍ਹਾ ਜਿਹਾ ਪਹਿਲਾਂ ਤਾਂ ਅਜੀਬ ਲੱਗਾ, ਪਰ ਫਿਰ ਧੀ ਦੀ ਗੱਲ ਸੀ, ਇਸ ਲਈ ਉਹਨਾਂ ਨੇ ਪ੍ਰੀਤ ਦੀ ਸੱਸ ਦੀ ਗੱਲ ਮੰਨ ਲਈ। ਇੱਕ ਮਹੀਨੇ ਬਾਅਦ ਪ੍ਰੀਤ ਦੀ ਸੱਸ ਨੇ ਵਿਜੇ ਨੂੰ ਫੋਨ ਕਰਕੇ ਆਉਣ ਲਈ ਕਹਿ ਦਿੱਤਾ ਤਾਂ ਕਿ ਪ੍ਰੀਤ ਡਾਕਟਰ ਨੂੰ ਵਿਖਾ ਸਕੇ।
ਵਿਜੇ ਤਾਂ ਆਇਆ, ਨਾਲ ਹੀ ਪ੍ਰੀਤ ਦੀ ਮਾਂ ਨੇ ਪ੍ਰੀਤ ਦੀ ਪਸੰਦ ਦੇ ਵੇਸਣ ਦੇ ਲੱਡੂ ਵੀ ਬਣਾ ਕੇ ਭੇਜ ਦਿੱਤੇ। ਜਿਵੇਂ ਹੀ ਵਿਜੇ ਆਇਆ, ਪ੍ਰੀਤ ਦੀ ਸੱਸ ਨੇ ਉਹਦੇ ਹੱਥ 'ਚ ਲੱਡੂਆਂ ਦਾ ਡੱਬਾ ਵੇਖ ਲਿਆ ਤੇ ਉਹ ਫੜ ਕੇ ਆਪਣੇ ਕਮਰੇ 'ਚ ਰੱਖ ਦਿੱਤਾ ਤੇ ਪ੍ਰੀਤ ਨੂੰ ਬੁਲਾਉਂਦੇ ਹੋਏ ਬੋਲੀ, ਬਹੂ ਤਿਆਰ ਹੋ ਗਈ ਆਂ ਤੂੰ? ਤੇਰਾ ਭਰਾ ਆਇਆ ਆ, ਜਾਂ ਡਾਕਟਰ ਨੂੰ ਵਿਖਾ ਆ। ਬਹੂ ਮੈਂ ਕੀ ਸੋਚਦੀ ਆਂ, ਕਿਉਂ ਨਾ ਤੂੰ ਕੋਮਲ ਨੂੰ ਵੀ ਆਪਣੇ ਨਾਲ ਹੀ ਲੈ ਜਾਂਦੀ? ਹੁਣ ਉਹ ਵਿਚਾਰੀ ਕਿਹਦੇ ਨਾਲ ਜਾਊਗੀ? ਵਿਖਾਉਣਾ ਤਾਂ ਦੋਵਾਂ ਨੇ ਇੱਕ ਹੀ ਡਾਕਟਰ ਨੂੰ ਆ, ਤਾਂ ਇਕੱਠੀਆਂ ਚਲੀਆਂ ਜਾਓ। ਹੁਣ ਭਲਾ ਪ੍ਰੀਤ ਕਿਵੇਂ ਮਨਾ ਕਰੇ? ਉਹ ਕੋਮਲ ਨੂੰ ਆਪਣੇ ਨਾਲ ਡਾਕਟਰ ਨੂੰ ਵਿਖਾਉਣ ਲੈ ਗਈ। ਡਾਕਟਰ ਨੂੰ ਵਿਖਾਉਣ ਤੋਂ ਬਾਅਦ ਕੋਮਲ ਚੁੱਪਚਾਪ ਜਾ ਕੇ ਬਾਹਰ ਬਹਿ ਗਈ। ਇੱਕ ਵਾਰ ਵੀ ਉਹਨੇ ਪ੍ਰੀਤ ਨੂੰ ਜਾਂ ਵਿਜੇ ਨੂੰ ਪੈਸਿਆਂ ਬਾਰੇ ਨਾ ਪੁੱਛਿਆ ਤੇ ਨਾ ਹੀ ਪ੍ਰੀਤ ਦੀ ਸੱਸ ਨੇ ਧੀ ਤੇ ਬਹੂ ਨੂੰ ਡਾਕਟਰ ਨੂੰ ਦੇਣ ਲਈ ਪੈਸੇ ਹੀ ਦਿੱਤੇ। ਪ੍ਰੀਤ ਦੀ ਵੀ ਹਿੰਮਤ ਨਾ ਹੋਈ ਕਿ ਉਹ ਕਿਵੇਂ ਕੋਮਲ ਕੋਲੋਂ ਪੈਸੇ ਮੰਗੇ, ਜਿਹਦੇ ਚੱਲਦੇ ਮਜਬੂਰੀ ਵਿੱਚ ਵਿਜੇ ਨੂੰ ਦੋਵਾਂ ਦੇ ਪੈਸੇ ਭਰਨੇ ਪਏ, ਜੋ ਪ੍ਰੀਤ ਨੂੰ ਬਹੁਤ ਬੁਰਾ ਲੱਗਾ। ਪ੍ਰੀਤ ਆਪਣੇ ਕਮਰੇ ਵਿੱਚ ਜਾ ਕੇ ਆਰਾਮ ਕਰ ਰਹੀ ਸੀ ਕਿ ਉਦੋਂ ਹੀ ਉਹਦੀ ਸੱਸ ਉਹਦੇ ਕਮਰੇ ਵਿੱਚ ਲੱਡੂਆਂ ਵਾਲਾ ਡੱਬਾ ਲੈ ਕੇ ਆਉਂਦੇ ਹੋਏ ਬੋਲੀ, ਬਹੂ ਇਹ ਲੈ, ਤੇਰੀ ਮਾਂ ਨੇ ਵੇਸਣ ਦੇ ਲੱਡੂ ਭੇਜੇ ਆ, ਖਾ ਲਵੀਂ। ਡੱਬਾ ਰੱਖ ਕੇ ਉਹਦੀ ਸੱਸ ਚਲੀ ਗਈ ਤਾਂ ਪ੍ਰੀਤ ਨੇ ਡੱਬਾ ਖੋਲ੍ਹ ਕੇ ਵੇਖਿਆ ਤਾਂ ਉਹਦੇ ਵਿੱਚ ਮੁਸ਼ਕਲ ਨਾਲ ਦਸ ਪੰਦਰਾਂ ਲੱਡੂ ਹੀ ਸੀ। ਪ੍ਰੀਤ ਨੂੰ ਬੜਾ ਅਜੀਬ ਜਿਹਾ ਲੱਗਾ। ਉਹ ਸੋਚਣ ਲੱਗੀ ਕਿ ਮਾਂ ਨੇ ਇੰਨੇ ਹੀ ਲੱਡੂ ਭੇਜੇ ਆ, ਇਹ ਨਹੀਂ ਹੋ ਸਕਦਾ। ਗੱਲਾਂ ਗੱਲਾਂ 'ਚ ਪ੍ਰੀਤ ਨੇ ਕਿਹਾ, ਮੰਮੀ ਤੁਸੀਂ ਪੰਦਰਾਂ ਲੱਡੂ ਕਿਹਦੇ ਲਈ ਭੇਜੇ ਆ? ਪੰਦਰਾਂ ਲੱਡੂ ਨਹੀਂ ਪੁੱਤ, ਮੈਂ ਪੂਰੀ ਗਿਣਤੀ ਕਰਕੇ ਪੰਜਾਹ ਭੇਜੇ ਸੀ, ਇਹ ਸੋਚ ਕੇ ਕਿ ਇੱਕ ਮਹੀਨਾ ਤੂੰ ਆਰਾਮ ਨਾਲ ਖਾ ਲਏਂਗੀ। ਫਿਰ ਇੱਕ ਮਹੀਨੇ ਬਾਅਦ ਜਦੋਂ ਵਿਜੇ ਆਊਗਾ ਤਾਂ ਮੈਂ ਉਹਦੇ ਹੱਥ ਫਿਰ ਹੋਰ ਭੇਜ ਦੂੰਗੀ ਤੇਰੇ ਲਈ। ਤਾਂ ਮੈਂ ਤੀਹ ਲੱਡੂ ਬਣਾਏ ਸੀ, ਵੀਹ ਤਾਂ ਤੇਰੇ ਘਰ ਵਾਲਿਆਂ ਲਈ ਬਣਾ ਦਿੱਤੇ ਸੀ, ਉਹ ਵੱਖ ਕਿ ਉਹਨਾਂ ਨੂੰ ਵੀ ਦੇ ਦਊਗੀ। ਮਾਂ ਦੀ ਗੱਲ ਸੁਣ ਕੇ ਹੈਰਾਨੀ ਨਾਲ ਪ੍ਰੀਤ ਨੇ ਕਿਹਾ, ਪਰ ਮੰਮੀ ਮੇਰੇ ਕੋਲ ਤਾਂ ਮੁਸ਼ਕਲ ਨਾਲ ਗਿਣਤੀ ਦੇ ਪੰਦਰਾਂ ਲੱਡੂ ਹੀ ਆਏ ਆ। ਕੁੜੀ ਦੀ ਗੱਲ ਸੁਣ ਕੇ ਮਾਂ ਨੇ ਕਿਹਾ, ਪੁੱਤ ਕਿਤੇ ਇਹ ਤਾਂ ਨਹੀਂ ਕਿ ਤੇਰੀ ਸੱਸ ਨੇ ਲੱਡੂ ਕੱਢ ਲਏ ਹੋਣ? ਮਾਂ ਦੀ ਗੱਲ ਸੁਣ ਕੇ ਕੁਝ ਸੋਚਦੇ ਹੋਏ ਪ੍ਰੀਤ ਨੇ ਕਿਹਾ, ਪਤਾ ਨਹੀਂ ਮੰਮੀ, ਪਰ ਮਾਂ ਜੀ ਨੇ ਤਾਂ ਕੁਝ ਵੀ ਨਹੀਂ ਦੱਸਿਆ ਮੈਨੂੰ, ਤੇ ਮੈਂ ਉਹਨਾਂ ਨੂੰ ਪੁੱਛਾਂ ਵੀ ਤਾਂ ਕਿਵੇਂ? ਚੱਲ ਰਹਿਣ ਦੇ ਪੁੱਤ, ਐਵੇਂ ਪੁੱਛ ਕੇ ਕੀ ਕਰੇਂਗੀ? ਮੈਨੂੰ ਪਤਾ ਆ ਨਾ ਮੈਂ ਕਿੰਨੇ ਤੇ ਕੀ ਭੇਜਿਆ ਸੀ, ਜ਼ਰੂਰ ਤੇਰੀ ਸੱਸ ਨੇ ਹੀ ਕੱਢ ਲਏ ਆ। ਹੁਣ ਅਗਲੀ ਵਾਰ ਮੈਂ ਵਿਜੇ ਨੂੰ ਕਹਿ ਦਊਂਗੀ ਕਿ ਜਿਹੜਾ ਵੀ ਸਮਾਨ ਲੈ ਕੇ ਜਾਵੇ ਉਹ ਤੈਨੂੰ ਹੀ ਫੜਾਵੇ।
ਖੈਰ, ਫੋਨ ਕੱਟਣ ਤੋਂ ਬਾਅਦ ਪ੍ਰੀਤ ਆਪਣੇ ਕੰਮ ਵਿੱਚ ਬਿਜ਼ੀ ਹੋ ਗਈ। ਅਗਲੇ ਦਿਨ ਸਵੇਰੇ ਸਵੇਰੇ ਸੱਸ ਦੀ ਆਵਾਜ਼ ਆਈ, "ਬਹੂ, ਜਰਾ ਇੱਕ ਗਲਾਸ ਦੁੱਧ ਲੈ ਕੇ ਆਈਂ ਕੋਮਲ ਲਈ।" ਪ੍ਰੀਤ ਜਿਵੇਂ ਹੀ ਦੁੱਧ ਦਾ ਗਲਾਸ ਲੈ ਕੇ ਸੱਸ ਦੇ ਕਮਰੇ ਵਿੱਚ ਗਈ ਤਾਂ ਕੋਮਲ ਉਹਦੀ ਮਾਂ ਦੇ ਭੇਜੇ ਹੋਏ ਲੱਡੂ ਬੜੇ ਆਰਾਮ ਨਾਲ ਖਾ ਰਹੀ ਸੀ। ਲੱਡੂ ਵੇਖ ਕੇ ਪ੍ਰੀਤ ਨੇ ਹੈਰਾਨੀ ਨਾਲ ਕਿਹਾ, "ਮਾਂ ਜੀ, ਇਹ ਲੱਡੂ ਤਾਂ ਮੈਂ ਅਲਮਾਰੀ 'ਚ ਰੱਖੇ ਸੀ।" ਤਾਂ ਸੱਸ ਮੁਸਕਰਾਉਂਦੇ ਹੋਏ ਬੋਲੀ, "ਨਹੀਂ ਬਹੂ, ਤੇਰੀ ਅਲਮਾਰੀ ਵਿੱਚੋਂ ਲੱਡੂ ਨਹੀਂ ਕੱਢੇ, ਉਹ ਤਾਂ ਤੇਰੇ ਕੋਲ ਹੀ ਹੋਣੇ ਆ। ਕੀ ਆ ਨਾ ਕਿ ਤੇਰਾ ਭਰਾ ਜਦੋਂ ਕੱਲ੍ਹ ਲੱਡੂ ਲੈ ਕੇ ਆਇਆ ਸੀ ਤਾਂ ਮੈਂ ਉਹਦੇ ਵਿੱਚੋਂ ਕੁਝ ਲੱਡੂ ਕੱਢ ਲਏ ਸੀ ਕੋਮਲ ਲਈ। ਉਹ ਕੀ ਆ ਨਾ ਹੁਣ ਤੇਰੇ ਵਾਂਗ ਉਹ ਵੀ ਤਾਂ ਮਾਂ ਬਣਨ ਵਾਲੀ ਆ, ਇਸੇ ਲਈ ਅੱਧੇ ਤੈਨੂੰ ਦੇ ਦਿੱਤੇ ਤੇ ਅੱਧੇ ਕੋਮਲ ਨੂੰ।" ਹੁਣ ਪ੍ਰੀਤ ਨੂੰ ਸਮਝ ਆਇਆ ਕਿ ਉਹਦੀ ਮਾਂ ਦੇ ਭੇਜੇ ਲੱਡੂ ਗਾਇਬ ਕਿੱਥੇ ਹੋਏ ਆ। ਉਹ ਇਹ ਵੀ ਸਮਝ ਗਈ ਕਿ ਮਾਂ ਜੀ ਝੂਠ ਬੋਲਦੀ ਆ ਕਿ ਅੱਧੇ ਲੱਡੂ ਹੀ ਕੱਢੇ ਆ, ਇਹਨਾਂ ਨੇ ਤਾਂ ਸਾਰੇ ਲੱਡੂ ਰੱਖ ਕੇ ਗਿਣਤੀ ਦੇ ਪੰਦਰਾਂ ਲੱਡੂ ਹੀ ਮੈਨੂੰ ਦਿੱਤੇ ਸੀ। ਇੱਕ ਵਾਰ ਪ੍ਰੀਤ ਦੇ ਮਨ ਵਿੱਚ ਆਇਆ ਕਿ ਉਹ ਕਹੇ ਕਿ ਮਾਂ ਜੀ, ਮੰਮੀ ਨੇ ਤਾਂ ਪੰਜਾਹ ਲੱਡੂ ਦੱਸੇ ਸੀ, ਪਰ ਮੈਨੂੰ ਪੰਦਰਾਂ ਹੀ ਮਿਲੇ ਆ। ਪਰ ਫਿਰ ਇਹ ਸੋਚ ਕੇ ਚੁੱਪ ਹੋ ਗਈ ਕਿ ਕੀ ਲੱਡੂਆਂ ਪਿੱਛੇ ਬਹਿਸ ਕਰਨੀ ਆ। ਐਵੇਂ ਹੀ ਕਰਦੇ ਕਰਦੇ ਨੌਂ ਮਹੀਨੇ ਬੀਤ ਗਏ। ਪ੍ਰੀਤ ਦੀ ਮੰਮੀ ਜਦੋਂ ਵੀ ਪ੍ਰੀਤ ਲਈ ਕੁਝ ਭੇਜਦੀ ਤਾਂ ਉਹਦੇ ਵਿੱਚੋਂ ਉਹਦੀ ਸੱਸ ਅੱਧਾ ਕਰ ਦਿੰਦੀ ਜਾਂ ਅੱਧੇ ਤੋਂ ਵੀ ਜ਼ਿਆਦਾ ਆਪਣੀ ਕੁੜੀ ਲਈ ਕੱਢ ਲੈਂਦੀ। ਹੋਰ ਤਾਂ ਹੋਰ, ਜਦੋਂ ਡਾਕਟਰ ਦੇ ਕੋਲ ਵੀ ਜਾਣਾ ਹੁੰਦਾ ਤਾਂ ਦੋਵਾਂ ਨੂੰ ਵਿਜੇ ਨਾਲ ਹੀ ਭੇਜਦੀ। ਨਾ ਤਾਂ ਵਿਜੇ ਨੂੰ ਪੈਸੇ ਦਿੰਦੀ ਡਾਕਟਰ ਨੂੰ ਵਿਖਾਉਣ ਦੇ ਤੇ ਨਾ ਹੀ ਕੁੜੀ ਨੂੰ। ਹਜੇ ਤੱਕ ਤਾਂ ਇਹ ਛੋਟੇ-ਮੋਟੇ ਖਰਚੇ ਹੀ ਸੀ, ਜਿਹਦਾ ਕਰਕੇ ਵਿਜੇ ਤੇ ਪ੍ਰੀਤ ਕੁਝ ਨਾ ਕਹਿੰਦੇ। ਆਪਸ ਵਿੱਚ ਜ਼ਰੂਰ ਮਾਂ ਧੀ ਦੀਆਂ ਹਰਕਤਾਂ ਦੀਆਂ ਭੈਣ ਭਰਾ ਆਪਸ ਵਿੱਚ ਗੱਲਾਂ ਕਰ ਲੈਂਦੇ ਸੀ। ਕਦੀ ਪੈਸਿਆਂ ਦੀ ਗੱਲ ਨਾ ਤਾਂ ਵਿਜੇ ਨੇ ਪ੍ਰੀਤ ਦੀ ਸੱਸ ਨਾਲ ਕੀਤੀ ਤੇ ਨਾ ਹੀ ਪ੍ਰੀਤ ਨੇ। ਪਰ ਅੱਜ ਜਦੋਂ ਪ੍ਰੀਤ ਨੇ ਆਪਣੇ ਕੰਨਾਂ ਨਾਲ ਸੁਣਿਆ, ਉਹਨੂੰ ਸੁਣ ਕੇ ਉਹ ਹੈਰਾਨੀ ਹੀ ਨਹੀਂ ਬਲਕਿ ਪਰੇਸ਼ਾਨ ਵੀ ਹੋ ਗਈ। ਜਦੋਂ ਪ੍ਰੀਤ ਕਿਸੇ ਕੰਮ ਤੋਂ ਸੱਸ ਦੇ ਕਮਰੇ 'ਚ ਜਾ ਰਹੀ ਸੀ ਤਾਂ ਦਰਵਾਜ਼ੇ ਤੇ ਹੀ ਉਹਨੇ ਮਾਂ ਧੀ ਦੀ ਆਵਾਜ਼ ਸੁਣ ਲਈ। ਸੱਸ ਆਪਣੀ ਕੁੜੀ ਨੂੰ ਕਹਿ ਰਹੀ ਸੀ, "ਪੁੱਤ, ਜਦ ਬਹੂ ਦਾ ਵੀ ਆਪਰੇਸ਼ਨ ਹੀ ਕਰਾਉਣਾ ਆ ਤੇ ਤੇਰਾ ਵੀ ਆਪਰੇਸ਼ਨ ਹੀ ਕਰਾਉਣਾ ਆ, ਤਾਂ ਡਾਕਟਰ ਨੂੰ ਬੁਲਾ ਕੇ ਤੁਹਾਡਾ ਦੋਵਾਂ ਦਾ ਇੱਕੋ ਟਾਈਮ ਤੇ ਆਪਰੇਸ਼ਨ ਕਰਾ ਲੈਂਦੇ ਆ, ਤੁਹਾਡਾ ਇਕੱਠਿਆਂ ਦਾ ਨਿਬੜ ਜਾਊਗਾ।"
ਪਰ ਮਾਂ, ਆਪਰੇਸ਼ਨ ਦਾ ਖਰਚਾ ਵੀ ਤਾਂ ਬਹੁਤ ਆਊਗਾ ਨਾ, ਕੋਮਲ ਨੇ ਕਿਹਾ। ਹਾਂ, ਉਹ ਤਾਂ ਆਊਗਾ ਪੁੱਤ, ਪਰ ਅਸੀਂ ਕੀ ਕਰਨਾ ਆ? ਪ੍ਰੀਤ ਦੇ ਪੇਕੇ ਹੈ ਨਾ, ਪਹਿਲਾਂ ਵਾਂਗ ਹੁਣ ਵੀ ਪਰਚੀ ਉਹਨਾਂ ਨੂੰ ਫੜਾ ਦੇਵਾਂਗੇ, ਖਰਚਾ ਕਰਨਗੇ। ਤੂੰ ਪੈਸਿਆਂ ਦੀ ਚਿੰਤਾ ਨਾ ਕਰ, ਤੇਰੀ ਮਾਂ ਨੇ ਸਾਰਾ ਇੰਤਜ਼ਾਮ ਕੀਤਾ ਆ। ਹੁਣ ਤਾਂ ਬਸ ਆਪਰੇਸ਼ਨ ਦੇ ਦਿਨ ਦਾ ਇੰਤਜ਼ਾਰ ਆ, ਸੱਸ ਖੁਸ਼ ਹੁੰਦੇ ਹੋਏ ਬੋਲੀ। ਦਰਵਾਜ਼ੇ ਤੇ ਖੜੀ ਪ੍ਰੀਤ ਮਾਂ ਧੀ ਦੀ ਗੱਲ ਸੁਣ ਕੇ ਹੈਰਾਨ ਸੀ। ਸੱਸ ਦੀ ਚਲਾਕੀ ਦੇ ਚੱਲਦੇ ਆਪਣੇ ਪੇਕਿਆਂ ਦੇ ਖਰਚ ਉਹਨਾਂ ਨੂੰ ਤੰਗੀ ਵਿੱਚ ਭਲਾ ਪ੍ਰੀਤ ਤਾਂ ਕੀ, ਕੋਈ ਵੀ ਕੁੜੀ ਨਹੀਂ ਪਾ ਸਕਦੀ। ਕੁਝ ਸੋਚਦੇ ਹੋਏ ਪ੍ਰੀਤ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ। ਉਦੋਂ ਹੀ ਥੋੜੀ ਦੇਰ ਬਾਅਦ ਪ੍ਰੀਤ ਦੀ ਸੱਸ ਪ੍ਰੀਤ ਦੇ ਕਮਰੇ ਵਿੱਚ ਆਉਂਦੇ ਹੋਏ ਬੋਲੀ, ਬਹੂ, ਦਸ ਦਿਨਾਂ ਬਾਅਦ ਤੁਹਾਡਾ ਦੋਵਾਂ ਦਾ ਆਪਰੇਸ਼ਨ ਆ, ਤਰੀਕ ਮਿਲੀ ਆ। ਇੱਕ ਕੰਮ ਕਰ, ਆਪਣੇ ਭਰਾ ਨੂੰ ਫੋਨ ਕਰਕੇ ਦੱਸ ਦੇ, ਉਹ ਵੀ ਟਾਈਮ ਤੇ ਹਸਪਤਾਲ ਪਹੁੰਚ ਜਾਣਗੇ। ਮੈਂ ਇਕੱਲੀ ਕਿਵੇਂ ਤੁਹਾਨੂੰ ਦੋਵਾਂ ਨੂੰ ਸੰਭਾਲੂੰਗੀ? ਕਹਿੰਦੇ ਹੋਏ ਸੱਸ ਮੁਸਕਰਾਉਂਦੇ ਹੋਏ ਚਲੀ ਗਈ। ਪਰ ਪ੍ਰੀਤ ਵੀ ਉਹਨਾਂ ਦੀਆਂ ਗੱਲਾਂ ਸੁਣ ਚੁੱਕੀ ਸੀ। ਚੁੱਪਚਾਪ ਉਹ ਵੀ ਸ਼ਾਂਤ ਰਹੀ, ਕਿਸੇ ਨੂੰ ਫੋਨ ਕਰਕੇ ਆਪਰੇਸ਼ਨ ਬਾਰੇ ਕੁਝ ਵੀ ਨਾ ਦੱਸਿਆ। ਦਸ ਦਿਨਾਂ ਬਾਅਦ ਜਦੋਂ ਹਸਪਤਾਲ ਜਾਣ ਦਾ ਟਾਈਮ ਆਇਆ ਤਾਂ ਸੱਸ ਨੇ ਪ੍ਰੀਤ ਨੂੰ ਕਿਹਾ, ਬਹੂ, ਤੂੰ ਆਪਣੇ ਪੇਕਿਆਂ ਨੂੰ ਦੱਸ ਤਾਂ ਦਿੱਤਾ ਸੀ ਨਾ ਕਿ ਅੱਜ ਤੇਰਾ ਆਪਰੇਸ਼ਨ ਆ, ਤਾਂ ਕਿ ਸਾਰੇ ਟਾਈਮ ਤੇ ਹਸਪਤਾਲ ਪਹੁੰਚ ਜਾਣ। ਸੱਸ ਦੀ ਗੱਲ ਸੁਣ ਕੇ ਪ੍ਰੀਤ ਨੇ ਕੁਝ ਨਾ ਕਿਹਾ ਤਾਂ ਸੱਸ ਨੂੰ ਕੁਝ ਸ਼ੱਕ ਜਿਹਾ ਹੋਇਆ। ਹਸਪਤਾਲ ਜਦੋਂ ਪਹੁੰਚੀ ਤਾਂ ਉੱਥੇ ਵੀ ਪ੍ਰੀਤ ਦੇ ਪੇਕਿਆਂ ਦਾ ਕੋਈ ਅਤਾ ਪਤਾ ਨਹੀਂ ਸੀ। ਤਾਂ ਹੁਣ ਸੱਸ ਦੇ ਹੱਥ ਪੈਰ ਫੁੱਲਣ ਲੱਗੇ, ਜਿਹਦੇ ਚੱਲਦੇ ਉਹਨੇ ਤੁਰੰਤ ਆਪ ਹੀ ਵਿਜੇ ਨੂੰ ਫੋਨ ਕਰਕੇ ਆਉਣ ਲਈ ਕਹਿ ਦਿੱਤਾ। ਵਿਜੇ ਪੁੱਤ, ਮੈਂ ਇਕੱਲੀ ਕਿਵੇਂ ਦੋਵਾਂ ਨੂੰ ਸੰਭਾਲੂੰਗੀ? ਵਿਜੇ ਨੂੰ ਤਾਂ ਪਹਿਲਾਂ ਕੁਝ ਪਤਾ ਹੀ ਨਹੀਂ ਸੀ। ਉਹਨੂੰ ਜਿਵੇਂ ਹੀ ਪਤਾ ਲੱਗਾ ਕਿ ਪ੍ਰੀਤ ਦਾ ਆਪਰੇਸ਼ਨ ਆ ਤੇ ਉਹਦੀ ਸੱਸ ਇਕੱਲੀ ਆ, ਤਾਂ ਉਹਨੇ ਕਿਹਾ, ਮਾਂ ਜੀ, ਜੀਜਾ ਜੀ ਕਿੱਥੇ ਆ? ਕੀ ਅੱਜ ਵੀ ਉਹ ਆਫਿਸ ਗਏ ਆ? ਨਹੀਂ ਨਹੀਂ ਪੁੱਤ, ਆਫਿਸ ਨਹੀਂ ਗਿਆ, ਪਰ ਫਿਰ ਵੀ ਉਹ ਇਕੱਲਾ ਤਾਂ ਸਭ ਕੁਝ ਨਹੀਂ ਸਾਂਭ ਸਕਦਾ ਨਾ, ਤੂੰ ਹੁੰਦਾ ਨਾਲ ਤਾਂ ਵਧੀਆ ਰਹਿੰਦਾ। ਵਿਜੇ ਨੇ ਆਉਣ ਦਾ ਕਹਿ ਕੇ ਫੋਨ ਕੱਟ ਦਿੱਤਾ ਤੇ ਤੁਰੰਤ ਹੀ ਪ੍ਰੀਤ ਨੂੰ ਫੋਨ ਮਿਲਾ ਕੇ ਉਹਦੇ ਤੇ ਗੁੱਸਾ ਹੁੰਦੇ ਹੋਏ ਬੋਲਿਆ, ਇਹ ਕੀ ਤਰੀਕਾ ਆ ਪ੍ਰੀਤ, ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਵੀਰ, ਪਹਿਲਾਂ ਮੇਰੀ ਗੱਲ ਧਿਆਨ ਨਾਲ ਸੁਣ, ਮੈਂ ਜਾਣਬੁੱਝ ਕੇ ਨਹੀਂ ਦੱਸਿਆ ਤੇ ਤੂੰ ਹਜੇ ਨਹੀਂ ਆਉਣਾ, ਮੈਂ ਕਹਿ ਦਿੱਤਾ ਨਾ। ਪ੍ਰੀਤ, ਤੂੰ ਇਹ ਕਿਹੋ ਜਿਹੀਆਂ ਗੱਲਾਂ ਕਰਦੀ ਆ? ਤੂੰ ਹਸਪਤਾਲ ਵਿੱਚ ਆ, ਤੇਰਾ ਆਪਰੇਸ਼ਨ ਹੋਣ ਵਾਲਾ ਆ ਤੇ ਮੈਂ ਨਾ ਆਵਾਂ? ਤੇਰੇ ਪੇਕਿਆਂ ਤੋਂ ਕੋਈ ਨਾ ਆਇਆ ਤਾਂ ਤੇਰਾ ਸਹੁਰਾ ਪਰਿਵਾਰ ਕੀ ਕਹੂਗਾ ਕੀ ਨਹੀਂ?
ਉਹਦਾ ਮੈਨੂੰ ਚੰਗੀ ਤਰ੍ਹਾਂ ਪਤਾ ਆ। ਕਹਿੰਦੇ ਹੋਏ ਪ੍ਰੀਤ ਨੇ ਆਪਣੀ ਸੱਸ ਦੀ ਸਾਰੀ ਗੱਲ ਵਿਜੇ ਨੂੰ ਦੱਸੀ। ਵੀਰ, ਇਸੇ ਲਈ ਮੈਂ ਨਹੀਂ ਚਾਹੁੰਦੀ ਕਿ ਤੁਸੀਂ ਆਓ। ਪਹਿਲਾਂ ਵਾਂਗ ਮਾਂ ਜੀ ਹੁਣ ਵੀ ਇੱਕ ਰੁਪਿਆ ਖਰਚ ਕਰਨ ਵਾਲੀ ਨਹੀਂ ਆ। ਤੇ ਤੁਹਾਨੂੰ ਪਤਾ ਆ ਆਪਰੇਸ਼ਨ ਦਾ ਖਰਚਾ ਕਿੰਨਾ ਹੁੰਦਾ ਆ? ਇੱਕ ਆਪਰੇਸ਼ਨ ਦਾ ਖਰਚਾ ਹੀ ਦੇਣਾ ਔਖਾ ਹੁੰਦਾ ਆ। ਤੇ ਮੈਨੂੰ ਪਤਾ ਆ ਪੈਸੇ ਦੇਣ ਦੇ ਨਾਂ ਤੇ ਮਾਂ ਜੀ ਹੱਥ ਤੇ ਹੱਥ ਰੱਖ ਕੇ ਬਹਿ ਜਾਊਗੀ ਤੇ ਮਜਬੂਰੀ ਵਿੱਚ ਤੁਹਾਨੂੰ ਦੇਣੇ ਪੈਣਗੇ। ਪ੍ਰੀਤ ਦੀ ਗੱਲ ਸੁਣ ਕੇ ਕੁਝ ਸੋਚਦੇ ਹੋਏ ਵਿਜੇ ਨੇ ਕਿਹਾ, ਠੀਕ ਆ ਪ੍ਰੀਤ, ਤੂੰ ਚਿੰਤਾ ਨਾ ਕਰ। ਤੇਰੀ ਸੱਸ ਸ਼ੇਰ ਆ ਤਾਂ ਮੈਂ ਵੀ ਸਵਾ ਸ਼ੇਰ ਆ। ਅੱਜ ਉਹਨੂੰ ਪਤਾ ਲੱਗੂਗਾ ਕਿ ਕਿਹਦੇ ਨਾਲ ਪਾਲਾ ਪਿਆ ਆ। ਤੂੰ ਚਿੰਤਾ ਨਾ ਕਰ, ਮੈਂ ਹੁਣੇ ਆਉਣਾ ਆ। ਥੋੜੀ ਦੇਰ ਵਿੱਚ ਹੀ ਵਿਜੇ ਵੀ ਆ ਗਿਆ। ਪ੍ਰੀਤ ਤੇ ਕੋਮਲ ਦੋਵਾਂ ਦਾ ਆਪਰੇਸ਼ਨ ਹੋ ਗਿਆ। ਦੋਵਾਂ ਨੇ ਇੱਕ ਇੱਕ ਪਿਆਰੇ ਪਿਆਰੇ ਬੱਚੇ ਨੂੰ ਜਨਮ ਦਿੱਤਾ। ਦਾਦੀ ਤੇ ਨਾਨੀ ਇਕੱਠੇ ਬਣਨ ਦੀ ਖੁਸ਼ੀ 'ਚ ਪ੍ਰੀਤ ਦੀ ਸੱਸ ਖੁਸ਼ ਹੋ ਗਈ। ਚਾਰ ਦਿਨਾਂ ਬਾਅਦ ਜਦੋਂ ਕੋਮਲ ਤੇ ਪ੍ਰੀਤ ਨੂੰ ਹਸਪਤਾਲ ਤੋਂ ਛੁੱਟੀ ਮਿਲੀ ਤਾਂ ਪ੍ਰੀਤ ਦੀ ਸੱਸ ਬਿੱਲ ਦੀ ਪਰਚੀ ਲੈ ਕੇ ਵਿਜੇ ਨੂੰ ਫੜਾਉਂਦੇ ਹੋਏ ਬੋਲੀ, ਵੇਖ ਵਿਜੇ, ਤੂੰ ਮਾਮਾ ਬਣਿਆ ਆ, ਇੰਨਾ ਹੱਕ ਤਾਂ ਬਣਦਾ ਆ ਤੇਰਾ। ਹੁਣ ਜਾ, ਮਾਮਾ ਬਣਨ ਦੀ ਕੀਮਤ ਚੁਕਾ, ਬਿੱਲ ਤਾਂ ਤੈਨੂੰ ਹੀ ਦੇਣਾ ਪਊਗਾ। ਭਾਈ, ਕੋਈ ਛੋਟੀ ਗੱਲ ਤਾਂ ਹੈ ਨਹੀਂ, ਭਾਂਜਾ ਹੋਇਆ ਆ ਤੇਰੇ, ਤੇਰਾ ਪਦ ਵੀ ਵੱਧ ਗਿਆ ਆ। ਵਿਜੇ ਵੀ ਮੁਸਕਰਾਉਂਦੇ ਹੋਏ ਪਰਚੀ ਫੜ ਲੈਂਦਾ ਆ। ਪ੍ਰੀਤ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਵਿਜੇ ਚੁੱਪਚਾਪ ਕਾਊਂਟਰ ਤੇ ਗਿਆ ਤੇ ਥੋੜੀ ਦੇਰ ਬਾਅਦ ਪ੍ਰੀਤ ਦੀ ਸੱਸ ਦੇ ਹੱਥ 'ਚ ਉਹ ਪਰਚੀ ਫੜਾਉਂਦੇ ਹੋਏ ਬੋਲਿਆ, ਮਾਂ ਜੀ, ਮੈਂ ਤਾਂ ਆਪਣੇ ਮਾਮਾ ਬਣਨ ਦੀ ਕੀਮਤ ਚੁਕਾ ਦਿੱਤੀ ਆ, ਪਰ ਫਿਰ ਮੈਂ ਸੋਚਿਆ ਕਿ ਤੁਸੀਂ ਵੀ ਤਾਂ ਨਾਨੀ ਬਣ ਗਏ ਹੋ, ਤੁਹਾਡੀ ਤਾਂ ਡਬਲ ਖੁਸ਼ੀ ਆ, ਤੁਹਾਡਾ ਤਾਂ ਡਬਲ ਪਦ ਵਧਿਆ ਆ, ਤਾਂ ਭਲਾ ਮੈਂ ਹੁਣ ਤੁਹਾਡੀ ਖੁਸ਼ੀ ਕਿਵੇਂ ਖੋ ਸਕਦਾ ਸੀ? ਭਾਈ, ਕੋਈ ਮਜ਼ਾਕ ਥੋੜੀ ਆ ਇਕੱਠੇ ਦਾਦੀ ਤੇ ਨਾਨੀ ਬਣਨਾ। ਇਸੇ ਲਈ ਹੁਣ ਤਾਂ ਮੇਰੇ ਤੋਂ ਜ਼ਿਆਦਾ ਹੱਕ ਤੁਹਾਡਾ ਬਣਦਾ ਆ। ਇਸ ਲਈ ਤੁਸੀਂ ਇਹ ਫੜੋ ਪਰਚੀ ਤੇ ਛੇਲੀ ਛੇਤੀ ਬਿੱਲ ਭਰ ਦਿਓ। ਉਦੋਂ ਤੱਕ ਮੈਂ ਗੱਡੀ ਲੈ ਕੇ ਆਉਣਾ ਆ ਦੋਵਾਂ ਨੂੰ ਘਰ ਲੈ ਕੇ ਜਾਣ ਲਈ। ਕਹਿੰਦੇ ਹੋਏ ਵਿਜੇ ਪਰਚੀ ਪ੍ਰੀਤ ਦੀ ਸੱਸ ਦੇ ਹੱਥ 'ਚ ਫੜਾ ਕੇ ਤੇ ਟੇਢੀਆਂ ਨਜ਼ਰਾਂ ਨਾਲ ਪ੍ਰੀਤ ਨੂੰ ਵੇਖ ਮੁਸਕਰਾਉਂਦੇ ਹੋਏ ਉੱਥੋਂ ਚਲਾ ਗਿਆ। ਹੁਣ ਤਾਂ ਪ੍ਰੀਤ ਦੀ ਸੱਸ ਬੁਰੀ ਫਸ ਗਈ ਸੀ। ਉਹਦੀ ਸ਼ਕਲ ਵੇਖ ਕੇ ਇੱਕ ਕਹਾਵਤ ਯਾਦ ਆ ਗਈ, ਸੌ ਸੁਨਿਆਰ ਦੀ ਤੇ ਇੱਕ ਲੁਹਾਰ ਦੀ। ਹੁਣ ਤਾਂ ਪ੍ਰੀਤ ਦੀ ਸੱਸ ਇੰਨੀ ਬੁਰੀ ਤਰ੍ਹਾਂ ਫਸ ਚੁੱਕੀ ਸੀ ਕਿ ਆਖਿਰਕਾਰ ਹਾਰ ਮੰਨ ਕੇ ਉਹਨੂੰ ਮਜਬੂਰੀ ਵਿੱਚ ਪ੍ਰੀਤ ਤੇ ਕੋਮਲ ਦੇ ਆਪਰੇਸ਼ਨ ਦੇ ਪੈਸੇ ਦੇਣੇ ਹੀ ਪਏ।
ਅੱਜ ਉਹਦੀ ਸਾਰੀ ਚਲਾਕੀ ਧਰੀ ਦੀ ਧਰੀ ਰਹਿ ਗਈ। ਸੱਸ ਦਾ ਮੂੰਹ ਵੇਖ ਕੇ ਪ੍ਰੀਤ ਮਨ ਹੀ ਮਨ ਮੁਸਕਰਾ ਰਹੀ ਸੀ। ਅੱਜ ਨੌਂ ਮਹੀਨੇ ਦੇ ਖਰਚੇ ਦਾ ਬਦਲਾ ਇੱਕ ਹੀ ਝਟਕੇ 'ਚ ਪੂਰਾ ਜੋ ਹੋ ਗਿਆ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।